ਝਾੜਦਾ ਜਾਂਦਾ ਭੌਰ ਨਹੀਂ ਪਤਲੀਏ ਨਾਰੇ, ਆਹ ਟਾਹਲੀਆਂ ਦੇ ਟਾਹਲੀਆਂ ਦੇ ਪੱਤ ਝਾੜਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਸੇ ਕਰਕੇ ਕਹਿੰਦੇ ਸੀ ਭਾਈ, ਤੁਹਾਡਾ ਪੀਣ ਵਾਲਿਆਂ ਦਾ ਮਨੋਰੰਜਨ ਹੈ। ਆਹ ਹੁਣ ਦੇਖ ਲਿਓ, ਦੇਖੋ ਕਿੱਡਾ ਨੁਕਸਾਨ ਹੋਇਆ ਪਲੇਅਰ ਦਾ ਯਾਰ। ਪਲੇਅਰਾਂ ਲਈ ਇਹ ਗਰਾਊਂਡ ਗੁਰਦੁਆਰਾ ਸਾਹਿਬ ਹੈ, ਪਲੇਅਰਾਂ ਲਈ ਇਹ ਗਰਾਊਂਡ ਮੰਦਰ ਹੈ। ਆਹ ਪੀਣ ਵਾਲਿਆਂ ਨੂੰ ਕਹਿ ਲਓ ਗਲ ਪੁੱਟਣ ਤੱਕ ਕਰਾਉਣਗੇ। ਇਹ ਤੁਹਾਡੀ ਜੀਭ ਦਾ ਸਵਾਦ ਹੈ, ਕਿਸੇ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਹੈ ਯਾਰ। ਹੁਣ ਦੇਖਿਓ ਮੇਰਾ ਭਰਾ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਅੱਕੇ ਹੀ ਬੋਲਦੇ ਆ। ਬਾਈ ਯਾਰ ਗੱਡੀ ਆ ਜਿਹੜੇ ਵੀਰ ਦੀ, ਭਰਾ ਬਣ ਕੇ ਲਿਆਓ ਯਾਰ, ਜਿਹੜੇ ਭਰਾ ਕੋਲ ਗੱਡੀ ਹੈ, ਗੱਡੀ ਕੱਢੋ ਜਿਹੜੇ ਵੀਰ ਕੋਲ ਗੱਡੀ ਆ ਯਾਰ। ਪੱਟ ਫ੍ਰੈਕਚਰ ਹੋ ਗਿਆ ਯਾਰ। ਕਿਆ ਯਾਰ, ਕਿਆ ਯਾਰ ਵੀਰੇ, ਮੈਂ ਕਮੇਟੀ ਆ ਕੀਪੇ, ਗੱਡੀ ਲੈ ਕੇ ਆਓ ਯਾਰ ਵੀਰ ਬਣ ਕੇ। ਹੁਣ ਬਾਈ ਇਹਨਾਂ ਨੂੰ ਕੀ ਕਹੀਏ, ਗਲ ਪੁੱਟਣ ਤੇ ਕਰਾਉਂਦੇ ਆ। ਦੱਸਿਓ, ਆਹ ਜਿੰਨੇ ਬੰਦੇ ਬੈਠੇ ਆ ਉਹ ਸਾਰੇ ਹੀ ਨੇ, ਉਹ ਮੁੰਡਾ ਮਾਰ ਕੇ ਰੱਖਤਾ ਹੁਣ ਦੱਸਿਓ ਯਾਰ। ਯਾਰ ਵੀਰੇ ਗੱਡੀ ਲੈ ਕੇ ਆਓ ਯਾਰ, ਠੀਕ ਹੈ। ਦੇਖੋ, ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਯਾਰ ਧੰਨਵਾਦ। ਜੀ ਤੇ ਨਹੀਂ ਕਰਦਾ ਸੀਗਾ, ਸਾਡਾ ਵੀ ਦਿਲ ਕਰਦਾ ਤੁਹਾਨੂੰ ਜਿਹੜਾ ਫਾਈਨਲ ਹੈ ਅਸੀਂ ਦਿਖਾਉਂਦੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿਸੇ ਦੇ ਸੱਟ ਲੱਗੇ। ਪਰ ਕਈ ਇੱਥੇ ਇਦਾਂ ਦੇ ਵੀਰ ਸੀ ਜਿਹੜੇ ਦਾਰੂ ਗਰਾਊਂਡ ਦੇ ਕੋਲੇ ਖੜ੍ਹ ਕੇ ਪੀ ਰਹੇ ਸੀਗੇ। ਭਾਵੇਂ ਕੋਈ ਮਰਜ਼ੀ ਹੈ, ਪਰ ਪਲੇਅਰ ਦਾ ਇੱਕ ਫਿਊਚਰ ਹੈ ਯਾਰ, ਉਹ ਸਾਰਾ ਖਰਾਬ ਕਰਕੇ ਰੱਖ ਦਿੱਤਾ। ਠੀਕ ਹੈ, ਬੜੇ ਉਹ ਨਾਰਮਲ ਫੈਮਿਲੀ ਦੇ ਵਿੱਚ ਪਲੇਅਰ ਸੰਬੰਧ ਰੱਖਦਾ ਸੀਗਾ। ਉਹਦਾ ਜਗਤ ਸਿੰਘ ਵਾਲਾ ਪਿੰਡ ਹੈ ਔਰ ਕਰਨ ਉਹਦਾ ਨਾਮ ਹੈ। ਠੀਕ ਹੈ, ਸੱਟ ਥੋੜ੍ਹੀ ਜ਼ਿਆਦਾ ਲੱਗੀ ਹੈ ਔਰ ਅਸੀਂ ਜਿਹੜਾ ਮੈਚ ਹੈ ਉਹ ਨਹੀਂ ਖੇਡ ਸਕਦੇ ਆਹ ਮੈਚ, ਇਸੇ ਕਰਕੇ ਮੈਚ ਛੱਡਣ ਲੱਗੇ ਆਂ। ਤੇ ਤੁਹਾਡੇ ਮੂਹਰੇ ਬੇਨਤੀ ਵੀ ਕਰਦੇ ਆਂ, ਮੇਰਾ ਭਰਾ, ਜਿੰਨੀ ਉਹ ਖਿਡਾਰੀ ਦੀ ਮਦਦ ਹੋਈ, ਜ਼ਰੂਰ ਤੁਸੀਂ ਨਾਲ ਖੜ੍ਹੇ ਹੋ। ਆਹ ਮੇਰੇ ਨਾਲ ਰੈਫਰੀ ਖੜ੍ਹੇ ਆ, ਸਾਡੇ ਬੁਲਾਰੇ, ਸਾਡੇ ਪਲੇਅਰ ਖੜ੍ਹੇ ਨੇ, ਤੁਹਾਡੇ ਕੋਲ ਆਉਣਗੇ। ਮੈਂ ਕਮੇਟੀ ਨੂੰ ਵੀ ਬੇਨਤੀ ਕਰਦਾ, ਕੀਪੇ ਬਾਈ, ਜਿੰਨੇ ਜੋਗੇ ਹੋ, ਭਰਾ ਬਣ ਕੇ ਉਹਦੀ ਮਦਦ ਕਰਿਓ, ਸੱਟ ਬਹੁਤ ਜ਼ਿਆਦਾ ਲੱਗੀ ਹੈ ਮੁੰਡੇ ਦੇ।
ਐਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।